ਉਹ ਤਾਂ ਕੁਛ ਨਹੀਂ ਕਰਨਾ
ਬਸ ਗੱਡੀ ਦੇ ਥੱਲੇ ਹੀ ਵਾੜਨਾ, ਜਿੱਥੇ ਤੱਕ ਮਰਜ਼ੀ ਲੈ ਜਾਓ।
ਲਾ ਬਾਈ, ਸਾਰੀ ਗੱਡੀ ਨੀਚੋਂ ਓਕੇ ਦੀ ਰਿਪੋਰਟ ਆ। ਇਹ ਯਾਰ ਆ ਜੁਗਾੜ ਜਾ ਘੈਂਟ ਆ ਹਨਾ।
ਪੂਰਾ ਜੀ ਪੂਰਾ।
ਲਾ ਬਾਈ, ਘੈਂਟ। ਇਹ ਐਂ ਕਹਿਣਗੇ ਤੁਹਾਡਾ ਤਾਂ ਸੀਮੈਂਟ ਖਰਾਬ ਆ।
ਵੀਰੇ ਲੋਕਾਂ ਨੇ ਗਾਲਾਂ ਕੱਢਣੀਆਂ, ਕਹਿੰਦੇ ਸੀਮੈਂਟ ਵੀ ਵਾ ਦੇਖੋ ਕਿੰਨੇ ਇੰਚ ਆ, ਪੇਚਕਸ ਚੱਕ ਕੇ ਲਿਆਈ, ਮਾੜਾ ਜਿਹਾ ਦਿਖਾਈਏ ਬਾਈ, ਹੁਣ ਨਜ਼ਾਰਾ ਹੀ ਲਿਆਤਾ।
ਆ ਲੈ ਬਾਈ, ਪੰਜਵੀਂ ਲੈਣ ਆਪਾਂ ਨੇ ਪਾਤੀ ਆ ਤੁਹਾਡੇ। ਮੈਂ ਕਹਿੰਦਾ ਓਕੇ ਦੀ ਰਿਪੋਰਟ ਆ, ਕੰਮ ਪੂਰਾ ਲੋਟ ਆ। ਕਰੋ ਹੁਣ ਆ ਗਿਆ ਵੀਰੇ ਤੇ ਆਹ ਚੈੱਕ ਕਰੋ ਬਾਈ, ਸਿੱਧਾ ਹੀ ਸਿੱਧੀ ਮਾਰੀ ਚੱਲੋ।
ਬਾਹ ਬਟਨ, ਆਹ ਬਟਨ ਆ, ਸਪਰੇ ਪੇਂਟ ਮਾਰਦਾ, ਬਹੁਤ ਹੈਵੀ ਡਿਊਟੀ ਕੁਆਲਿਟੀ ਦੀ ਆ, ਐਡਰੀ ਕੰਪਨੀ ਦੀ ਆ, ਛੇ ਮਹੀਨੇ ਦੀ ਦੀ ਗਾਰੰਟੀ ਆ।
ਅੱਛਾ, ਸਪਰੇਅ ਪੇਂਟ ਮਾਰਦਾ ਹਨਾ। ਕਿੰਨੇ ਦੇ ਦਾਂਗੇ?
ਦੁਬਾਰਾ ਇੱਕ ਵਾਰੀ ਭਰਾ ਕਹਿੰਦਾ ਚੈੱਕ ਕਰਾਉਣਾ, ਮਿੱਟੀ ਦੇਖ ਲਓ। ਲਓ ਲਓ ਜੀ, ਪੂਰੀ ਸਾਫ।
ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ, ਨਵੀਂ ਵੀਡੀਓ 'ਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਤੇ ਉਹ ਭਰਾ ਕੋਲ ਆਇਆ ਅੱਜ ਆਪਾਂ, ਹੁਣ ਕੌਣ ਹੈ, ਕਿੱਥੇ ਹੈ, ਕੀ ਕੰਮ ਕਾਰ ਹੈ, ਸਾਰੀ ਗੱਲਬਾਤ ਨਾਲ ਹੈ।
ਸਤਿ ਸ਼੍ਰੀ ਅਕਾਲ।
ਕਿਸੇ ਆਪਣੇ ਭਰਾ ਨੇ ਵਾਸ਼ਰ ਲੈਣਾ ਗੱਡੀਆਂ ਧੋਣ ਵਾਲਾ, ਤੁਸੀਂ ਬਹੁਤ ਸਾਰੀਆਂ ਵੀਡੀਓ ਮੇਰੀਆਂ ਪਹਿਲਾਂ ਵੀ ਦੇਖ ਲਈਆਂ, ਅੱਜ ਉਹਦੇ ਵਿੱਚ ਥੋੜੀ ਜਿਹੀ ਇੰਪਰੂਵਮੈਂਟ ਕੀਤੀ ਆ, ਹੋਰ ਨਵੇਂ ਮਾਡਲ ਆ ਗਏ, ਉਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਦੇਵਾਂਗੇ। ਕਿਸੇ ਭਰਾ ਨੇ ਆਉਣਾ ਤਾਂ ਐਡਰੈਸ ਵੀ ਸਮਝ ਲਓ। ਤੇ ਵੀਰੇ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਰਾ ਜੀ।
ਅੱਛਾ ਜੀ, ਗੱਡੀ ਆਪਣੀ ਹੈ ਹਨਾ?
ਹਾਂਜੀ ਹਾਂਜੀ ਹਾਂਜੀ,
ਇਹਨੂੰ ਅੱਜ ਆਪਾਂ ਧੋ ਕੇ ਦਿਖਾਵਾਂਗੇ ਹੈਂ, ਇਹ ਤੇ ਡੈਮੋ ਕਰਾਂਗੇ।
ਇਹਦੀ ਡੈਮੋ ਕਰਾਉਣੇ ਆਪਾਂ।
ਸਭ ਤੋਂ ਪਹਿਲਾਂ ਇੰਟਰੋਡਿਊਸ ਕਰ ਦਿਓ ਵੀ ਕਿੱਥੇ ਪਹੁੰਚਣਾ ਆਪਣੇ ਸਾਰੇ ਭਰਾ।
ਸਤਿ ਸ਼੍ਰੀ ਅਕਾਲ ਮੇਰੇ ਵੀਰ ਭਰਾਵਾਂ ਨੂੰ ਸਾਰਿਆਂ ਨੂੰ।
Harvest Indian farmer agro engineer ਦੇ ਨਾਮ ਤੇ
Farmer agro engineer, Jagera road, Ahmedgarh Mandi, district Ludhiana ਪੈਂਦਾ ਆਪਾਂ ਨੂੰ ਜੀ। ਨੇੜੇ ਆਪਣੇ ਦਾਣਾ ਮੰਡੀ ਪੈਂਦੀ ਹੈ। ਇਹ ਵੀਰੇ ਨੇ ਆਪਣੇ ਕੋਲੇ ਫਿਰ ਦੁਬਾਰਾ ਆਏ ਨੇ।
ਆਹ ਰੋਡ ਜੀ ਦਿਖਾ ਦੇ, ਇੱਕ ਆਹ ਬੋਰਡ ਤੇ ਨਜ਼ਰ ਮਰਾ ਦੇ ਇਹਨਾਂ ਦੇ ਬਾਈ ਹੋਰਾਂ ਦਾ, ਉਰੇ ਤੁਹਾਨੂੰ ਬਾਹਰੋਂ ਸ਼ੋਰੂਮ ਦਿਖ ਜੂਗਾ। ਤੇ ਬਾਈ ਕਿਸੇ ਆਪਣੇ ਭਰਾ ਨੇ ਕਾਰ ਵਾਸ਼ਰ ਲੈਣਾ ਹੈ, ਅਲੱਗ-ਅਲੱਗ ਰੇਟ, ਅਲੱਗ-ਅਲੱਗ ਚੀਜ਼ਾਂ, ਨਵੀਆਂ ਵੀ ਆ ਗਈਆਂ, ਪੁਰਾਣੀਆਂ ਵੀ ਆ ਗਈਆਂ, ਬਹੁਤ ਕੁਝ ਆ ਗਿਆ।
ਬਿਲਕੁਲ।
ਸਭ ਤੋਂ ਪਹਿਲਾਂ ਗੱਲ ਕਰਾਂਗੇ ਕੁਆਲਿਟੀ ਦੀ। ਬਾਈ ਆ ਜਾਓ ਲਵੇ ਆ ਜਾਓ, ਸਾਰੇ ਭਰਾ ਨੂੰ ਇੱਕ ਨਵੀਂ ਚੀਜ਼ ਵੀ ਦਿਖਾਵਾਂਗੇ ਅੱਜ।
ਗਨ ਫੜ ਲਾ।
ਇੱਕ ਸਭ ਤੋਂ ਪਹਿਲਾਂ ਵੀ ਚੀਜ਼ ਦਿਖਾਓ ਤੁਹਾਨੂੰ ਤੁਹਾਨੂੰ ਅਲੱਗ ਪ੍ਰੈਸ਼ਰ ਪਏ ਨੇ ਆਪਣੇ ਕੋਲ, ਕਿਉਂਕਿ ਆਪਣੇ ਭਰਾ ਦੀ ਨਾ ਸਭ ਤੋਂ ਵੱਧ ਡਿਮਾਂਡ ਸੀ ਕਿ ਬਈ ਕਾਪਰ ਦੇ ਵਿੱਚ ਦਿਖਾ ਦਿਓ, ਤਾਂ ਪਿਓਰ ਕਾਪਰ ਦਾ ਲਵੇ ਆ ਜਾ, ਲੈ ਇੱਧਰ ਹੀ ਲਵੇ ਆ ਜਾ ਉਰੇ, ਜਮਿਆ ਸਟਿੱਕਰ ਦੇ ਨਜ਼ਰ ਮਰਾ ਦੇ।
ਕਾਪਰ ਸੌ ਪਰਸੈਂਟ,
ਕਾਪਰ ਦਾ ਤਿੰਨ ਸੌ ਅੱਸੀ ਬਾਰ ਦਾ ਇਹਦੇ ਵਿੱਚ ਪ੍ਰੈਸ਼ਰ ਆਊਗਾ, ਖੁਦ ਦੀ ਮੈਨੂਫੈਕਚਰਿੰਗ ਆ, ਹਾਰਵੈਸਟ ਦੇ ਸਟਿੱਕਰ ਲੱਗਿਆ ਜਿਵੇਂ ਕਿ ਤੁਸੀਂ ਦੇਖ ਰਹੇ ਹੋ।
ਸੌ ਪਰਸੈਂਟ, ਅਠੱਤੀ ਸੌ ਵਾਟ ਆ, ਹਾਰਵੈਸਟ। ਬਿਲਕੁਲ।
ਹੁਣ ਜੇ ਗੱਲ ਕਰੋਗੇ ਪ੍ਰੈਸ਼ਰ ਦੀ, ਆ ਗੱਡੀ ਵੈਸੇ ਲਿਬੜੀ ਹੋਈ ਗੱਡੀ ਦਾ ਕੀ ਮਾਰਾਂਗੇ ਆਪਾਂ, ਸੜਕ ਪੜ ਦਈਏ ਕਿ ਕੌਲੇ ਪੜ ਦਈਏ?
ਮੈਂ ਕਹਿੰਦਾ ਕੰਧ ਦੀ ਕੌਲੇ ਪਾੜ ਦੋ ਅੱਜ।
ਕੌਲੇ ਪੜ ਦਈਏ, ਫਿਰ ਉਹ ਐ ਕਹਿਣਗੇ।
ਪਿਛਲੀ ਵਾਰ ਸੜਕ ਪਾੜੀ ਦੀ, ਲੋਕਾਂ ਨੇ ਗਾਲਾਂ ਕੱਢੀਆਂ ਸੀ ਆਪਾਂ ਨੂੰ, ਲੋਕ ਕਹਿੰਦੇ ਸੜਕ ਮਾੜੀ ਆ, ਪਤਾ ਨਹੀਂ ਪੰਪ ਹਨਾ। ਇਸ ਵਾਰੀ ਆਪਾਂ ਕੰਧ ਪੱਟ ਕੇ ਦਿਖਾਉਣੇ ਆ।
ਤੇ ਆ ਜਾ ਬਾਈ, ਆ ਦੋ ਤਿੰਨ ਲੈਣਾ ਹੀ ਆ,
ਜਾਓ ਭਰਾ ਨੂੰ। ਹੁਣ ਐਂ ਕਹਿਣਗੇ ਅੱਧੇ ਅੱਧੇ ਵੀਰ ਭਰਾ ਐਂ ਕਹਿਣਗੇ ਕਿ ਕੰਧ ਮਾੜੀ ਆ।
ਆ ਲੈਣਾ ਗਿਣ ਲਓ, ਇੱਕ ਦੋ ਤਿੰਨ ਤੇ ਚਾਰ, ਪੰਜਵੀਂ ਲੈਣ ਹੈ ਨਹੀਂ, ਤੁਸੀਂ ਦੇਖ ਲਈ, ਪੰਜਵੀਂ ਲੈਣ ਆਪਾਂ ਪਾਵਾਂਗੇ।
ਤਿੰਨ
ਤੇ ਲਾ ਬਾਈ ਚੱਲ ਪੈਣ ਦੇ, ਥੋੜਾ ਜਿਹਾ ਪਾਣੀ ਚੱਕ ਲੈਣ ਦੇ ਇਹਨੂੰ। ਲਓ ਬਾਈ ਇਹ ਆਪਣਾ ਚੱਲ ਪਿਆ, ਓਕੇ ਦੀ ਰਿਪੋਰਟ।
ਛੱਡ ਦੋ, ਇੱਕ ਇੱਕ ਵਾਰੀ ਛੱਡ ਦੋ ਹੁਣ ਦੱਬੋ।
ਲਾ ਬਾਈ ਚੱਲ ਪਿਆ, ਚਲਾਈਏ ਹੁਣ ਇੱਥੇ ਜੇ ਪਤਾ ਪੰਜਵੀਂ ਲੈਣ ਬਾਈ।
ਹਾਂਜੀ ਹਾਂਜੀ, ਚਲਾਓ ਜੀ, ਪਾ ਦੋ ਪਾ ਦੋ ਪਾ ਦੋ, ਦਿਖਾ ਦੋ।
ਲਾ ਬਾਈ ਇਹ ਐਂ ਕਹਿਣਗੇ ਤੁਹਾਡਾ ਤਾਂ ਸੀਮੈਂਟ ਖਰਾਬ ਆ।
ਵੀਰੇ ਲੋਕਾਂ ਨੇ ਗਾਲਾਂ ਕੱਢਣੀਆਂ, ਕਹਿੰਦੇ ਸੀਮੈਂਟ ਵੀ ਵਾ। ਦੇਖੋ ਕਿੰਨੇ ਇੰਚ ਆ।
ਆ ਲੈ ਬਾਈ, ਪੰਜਵੀਂ ਲੈਣ ਆਪਾਂ ਨੇ ਪਾਤੀ ਆ ਤੁਹਾਡੇ ਸਾਹਮਣੇ ਆ ਬਾਈ।
ਪੇਚਕਸ ਚੱਕ ਕੇ ਲਿਆਈ, ਮਾੜਾ ਜਿਹਾ ਦਿਖਾਈਏ ਬਾਈ ਉਹਨਾਂ ਨੂੰ। ਆ ਦਹੀਂ ਪੇਚਕਸ।
ਚੱਲ ਕੋਈ ਨਾ, ਪੇਚ ਕਸ ਦਾ ਉਹਦਾ ਉਹੀ ਦਿਖ ਰਿਹਾ ਹੈ।
ਨਹੀਂ ਨਹੀਂ ਵੀਰੇ, ਪਤਾ ਕੀ ਆ, ਜ਼ਰੂਰੀ ਆ ਤਸੱਲੀ ਕਰਾਉਣੀ ਆ।
ਉਹ ਤੁਸੀਂ ਸੀਮੈਂਟੇ ਮਾੜਾ ਵਰਤਿਆ ਹੋਇਆ ਹੈ।
ਦੇਖ, ਨਹੀਂ ਯਾਰ, ਅੰਬੂਜਾ ਦਾ ਸੀਮੈਂਟ ਆ।
ਚੱਲ ਕੋਈ ਚੱਕਰ।
ਦਿਖਾ ਦਿਓ, ਗਲੀ ਦੇਖ ਲਓ, ਦੇਖ ਇੰਨੀ ਗਲੀ ਚੱਕਦੀ
ਲੈ ਬਾਈ, ਉਸ ਤੋਂ ਬਾਅਦ ਆਪਾਂ ਤੁਹਾਨੂੰ ਗੱਡੀ ਤੇ ਮਾਰ ਕੇ ਦਿਖਾ ਦਈਏ। ਗੱਡੀ ਗੁੱਡੀ ਬੜੀ ਸੋਹਣੀ ਕਰਕੇ ਨਾ, ਟਾਇਰ ਦਿਖਾ ਇੱਕ ਵਾਰੀ। ਲੈ ਉਧਰ ਮੜਾ ਜਿਹਾ ਮਾਰ ਦਿੰਦੇ ਇੱਕ ਵਾਰੀ, ਇਹਦਾ ਨੀਚੋਂ ਵੀ ਲਿਬੜ ਗਈ ਉਹ ਗੱਡੀ ਹਨਾ ਆਪਣੀ।
ਨੀਚੋਂ ਪੂਰੀ,
ਲੈ ਬਾਈ, ਆਹ ਟਾਇਰ ਦਿਖਾ ਦੇ ਇੱਕ ਵਾਰੀ, ਵੈਸੇ ਆਈਡੀਆ ਜਿਹਾ ਹੋ ਜਾਊਗਾ ਯਾਰ। ਵਧੀਆ ਪ੍ਰੈਸ਼ਰ ਹੈ। ਜਿਹੜਾ ਕਾਪਰ ਦੇ ਵਿੱਚ ਹੁੰਦਾ, ਇਹਦਾ ਫਾਇਦਾ ਕੀ ਹੈ?
ਕਿ ਮੋਟਰ ਨਹੀਂ ਮੱਚਦੀ।
ਮੋਟਰ ਨਹੀਂ ਮੱਚਦੀ।
ਸਭ ਤੋਂ ਵੱਡੀ ਚੀਜ਼ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਇਹ 'ਚ ਆਪਾਂ ਇੱਕ ਨਵੀਂ ਚੀਜ਼ ਐਡ ਕਰਾਈ ਆ। ਆਹ ਦੇਖੋ, ਸਵਿਚ ਲਵਾਈ ਆ ਆਟੋ ਕੱਟ ਮੋਟਰ ਨੂੰ।
ਹਾਂਜੀ, ਓਕੇ,
ਇਹਦੇ ਨਾਲ ਕੀ ਹੈ, ਜੇ ਬੰਦਾ ਲਗਾਤਾਰ ਚਲਾਉਂਦਾ ਤਾਂ ਮੋਟਰ ਹੀਟ ਨਹੀਂ ਹੁੰਦੀ, ਮੱਚਦੀ ਨਹੀਂ, ਕੱਟ ਕਰ ਜੂਗੀ ਆਟੋਮੈਟਿਕ।
ਆਹ ਆਟੋਮੈਟਿਕ ਕੱਟ ਕਰ ਜੋ। ਠੀਕ ਹੈ,
ਕੀ ਅੱਗੇ ਕੀ ਹੁੰਦਾ ਸੀ, ਪਹਿਲਾਂ ਵਾਸ਼ਰ ਆਉਂਦੀ ਸੀ, ਮੋਟਰ ਮੱਚ ਜਾਂਦੀ ਸੀ। ਇਹ ਤੁਸੀਂ ਜਿੰਨਾ ਟਾਈਮ ਮਰਜ਼ੀ ਯੂਜ਼ ਕਰ ਸਕਦੇ ਹੋ, ਮੱਚੂਗਾ ਨਹੀਂ।
ਠੀਕ ਹੈ।
ਜੀ ਜੀ
ਪੰ ਜਿਹੜਾ ਕਾਪਰ ਵਾਲਾ ਵੈਸੇ ਮਾਰਕੀਟ 'ਚ ਛੇ ਸੱਤ ਹਜ਼ਾਰ, ਪੈਂਹਠ ਸੌ ਦਾ ਰੇਟ, ਕੋਈ ਪਚਵੰਜਾ ਸੌ ਦਾ ਵੇਚ ਰਿਹਾ, ਕੁਛ ਵੀ ਲਾ ਲਓ। ਇਹਨਾਂ ਦੇ ਹੋਲਸੇਲ ਰੇਟ, ਖੁਦ ਦੀ ਮੈਨੂਫੈਕਚਰਿੰਗ ਹੈ।
ਬਿਲਕੁਲ।
ਕਾਪਰ ਵਾਲਾ ਤਿੰਨ ਸੌ ਅੱਸੀ ਬਾਰ ਪ੍ਰੈਸ਼ਰ ਤੁਹਾਨੂੰ ਚੈੱਕ ਕਰਾ ਤਾਂ ਕਿੰਨੇ ਦਾ ਪੈ ਜੂ ਆਪਾਂ ਨੂੰ ਇਹ?
ਸਿਰਫ ਪੰਤਾਲੀ ਸੌ ਦਾ, ਪਹਿਲੇ ਵਾਲੀ ਰੇਟ ਦੇ ਦਾਂਗੇ ਪੁਰਾਣੀ।
ਪੰਤਾਲੀ ਸੌ ਦਾ ਮਿਲ ਜੂਗਾ। ਕਿਸੇ ਆਪਣੇ ਭਰਾ ਨੇ ਮੰਗਵਾਉਣਾ, ਕੁਰੀਅਰ ਦੇ ਖਰਚੇ ਤੁਹਾਡੇ। ਹੁਣ ਆਹ ਗੱਡੀ ਨੀਚੋਂ ਲਿਬੜ ਰਹੀ ਹੈ, ਮੰਨ ਲਿਆ ਨੀਚੋਂ ਲਿਬੜ ਗਈ। ਹੁਣ ਇਹਦੇ ਨਾਲ ਤਾਂ ਨੀਚੋਂ ਸਮਾਰ ਕੇ ਚਲੋ ਪਾਣੀ ਮਾਰ ਲਾਂਗੇ ਆਪਾਂ ਔਖੇ ਸੌਖੇ ਓਕੇ।
ਨਹੀਂ ਵੱਜਦਾ, ਟੇਢੇ ਜੇ ਹੋਣਾ ਪੈਂਦਾ, ਮੈਂ ਹੋ ਕੇ ਦਿਖਾ ਦਿੰਦਾ।
ਹਾਂ, ਮਤਲਬ ਫਿਰ ਵੀ ਪ੍ਰੋਪਰ ਗੱਲ ਜੀ ਨਹੀਂ ਬਣਦੀ, ਆਪਾਂ ਫਿਰ ਵੀ ਕਹਿ ਦਈਏ ਥੱਲੇ ਦਾ ਫਿਰ ਵੀ ਨਹੀਂ ਵੱਜਦਾ, ਨਹੀਂ ਵੱਜਦਾ ਨਾ।
ਐਂ ਟੇਢਾ ਹੋਣਾ ਪੈਂਦਾ, ਵੱਜਦਾ ਹੀ ਨਹੀਂ। ਨਹੀਂ ਵੱਜਦਾ, ਨਹੀਂ ਵੱਜਦਾ, ਨਹੀਂ ਵੱਜਦਾ।
ਆਹ ਹੈਗਾ ਹੈਗਾ ਇਹ ਗੱਡੀ ਨੀਚੋਂ ਧੋ ਦਿੰਦਾ।
ਅੰਡਰ ਬਾਡੀ ਵਾਸ਼
ਤੁਹਾਨੂੰ ਦਿਖਾ ਦਿੰਦਾ ਮੈਂ ਇੱਕ ਵਾਰੀ ਚਲਾ ਕੇ ਪਹਿਲਾਂ ਤਾਂ। ਲਓ ਬਾਈ,
ਟੈਪ ਮੁੜਿਆ।
ਇਹ ਕਰਤਾ ਸਿੱਧਾ ਬਾਈ।
ਚਲੋ ਜੀ,
ਲੈ ਬਾਈ, ਸਭ ਤੋਂ ਪਹਿਲਾਂ ਤਾਂ ਪਾਣੀ ਦਾ ਪ੍ਰੈਸ਼ਰ ਚੈੱਕ ਕਰ ਲਓ, ਉਸ ਤੋਂ ਬਾਅਦ ਕੁਝ ਨਹੀਂ ਕਰਨਾ। ਵਾਹ, ਲੈ ਬਾਈ, ਸਾਰੀ ਗੱਡੀ ਨੀਚੋਂ ਓਕੇ ਦੀ ਰਿਪੋਰਟ ਆ।
ਬਸ ਗੱਡੀ ਦੇ ਥੱਲੇ ਹੀ ਵਾੜਨਾ, ਜਿੱਥੇ ਤੱਕ ਮਰਜ਼ੀ ਲੈ ਜਾਓ।
ਇਹ ਯਾਰ ਆ ਜੁਗਾੜ ਜਾ ਘੈਂਟ ਆ ਹਨਾ।
ਪੂਰਾ ਜੀ ਪੂਰਾ।
ਲੈ ਬਾਈ, ਘੈਂਟ ਚੀਜ਼ ਆ ਬਾਈ।
ਤੁਹਾਨੂੰ ਕਿਤੇ ਵੀ ਹਜ਼ਾਰ ਪੰਦਰਾਂ ਸੌ ਲਾਉਣ ਦੀ ਲੋੜ ਨਹੀਂ, ਕਿਤੇ ਕੋਈ ਪੰਜ ਸੌ ਲਾਉਂਦਾ, ਕੋਈ ਹਜ਼ਾਰ ਲਾਉਂਦਾ ਗੱਡੀਆਂ ਧਵਾਉਣ ਵਾਸਤੇ। ਤੁਸੀਂ ਘਰੇ ਹੀ ਧੋ ਸਕਦੇ ਹੋ, ਨਾਲੇ ਟਾਈਮ ਬਚਦਾ, ਨਾਲੇ ਪੈਸੇ ਬਚਦੇ ਨੇ।
ਕਿ ਅੱਛਾ, ਜੇ ਕਿਸੇ ਨੇ ਕੱਲੀ ਆਹ ਰਾਡ ਜੀ ਮੰਗਾਉਣੀ ਸਿਸਟਮ ਜਾਂ ਇਹ ਇਹ ਆਪਾਂ ਕਿੰਨੇ ਦਾ ਦੇ ਦਾਂਗੇ ਅਗਲੇ ਨੂੰ?
ਇਹ ਪੈਂਤੀ ਸੌ ਰੁਪਏ ਦੀ ਆ, ਡਿਲੀਵਰੀ ਵੀ ਫ੍ਰੀ ਦੇ ਦਾਂਗੇ ਤੇ ਇਹਦੀ ਗਾਰੰਟੀ ਆ ਦਸ ਸਾਲ ਦੀ, ਖਰਾਬ ਨਹੀਂ ਹੁੰਦੀ ਪੂਰੀ,
ਓਕੇ, ਲੈ ਬਾਈ, ਗਾਰੰਟੀ ਦਸ ਸਾਲ ਦੀ, ਇੱਕ ਅੱਧੇ ਸਾਲ ਦੀ ਨਹੀਂ, ਦਸ ਸਾਲ ਦੀ।
ਪੂਰੇ ਦਸ ਸਾਲ ਦੀ।
ਆਹ ਕਿਸੇ ਨੇ ਲੈ ਕੇ ਆਣੀ ਆ ਲੈ ਜੋ। ਇਹ ਹੈਗੇ ਨੇ ਆਪਣੇ ਜੋ ਆਪਾਂ ਘਰਾਂ ਗੱਡੀਆਂ ਗੁੱਡੀਆਂ ਧੋਣ ਦੇ ਲਈ ਵਰਤਦੇ ਆ। ਹੁਣ ਆਹ ਗਾਹਾਂ ਆ ਜਾਓ।
ਬਿਲਕੁਲ, ਆਜੋ ਜੀ
ਹੁਣ ਜਿਨ੍ਹਾਂ ਨੇ ਕੰਮ ਕੁੰਮ ਸ਼ੁਰੂ ਕਰਨਾ ਹੈ, ਥੋੜੇ ਜਿਹੇ ਵੱਡੇ ਲੈਣੇ ਹੁੰਦੇ ਨੇਗੇ, ਲਓ ਬਾਈ ਆਪਾਂ ਉਹ ਵੀ ਦਿਖਾ ਦਈਏ।
ਮੋੜ। ਹਾਂਜੀ, ਆਜੋ।
ਇੱਕ ਤਾਂ ਆਪਣੇ ਕੋਲ ਪਿਆ ਜੀ ਹੈਵੀ ਡਿਊਟੀ ਫੁੱਲ ਹਨਾ।
ਬਿਲਕੁਲ, ਜਿਵੇਂ ਕਿਸੇ ਨੇ ਭਰਾ ਨੇ ਕੰਮ ਸ਼ੁਰੂ ਕਰਨਾ ਵਾ,
ਲਓ ਹਾਂਜੀ, ਚੱਕ ਲਓ ਮਿੱਤਰੋ ਬੋਰਡ ਬਾੜ ਤੇ ਚਲਾ ਕੇ ਦਿਖਾਈਏ।
ਬੋਰਡ ਲੱਗਿਆ ਹੋਇਆ ਭਰਾ ਮੇ ਜੀ,
ਓਕੇ, ਅੱਛਾ, ਇਹਦੇ ਵਿੱਚ ਜਿਹੜਾ ਮਾਡਲ ਮਾਡਲ ਆ ਨਾ, ਇਹ ਇਹ ਐ ਲਾ ਲਓ ਵੀ ਸਾਰਿਆਂ ਦਾ ਪਾਪਾ ਹੀ ਇੱਕ ਤਰ੍ਹਾਂ ਦਾ।
ਇਹ ਬਹੁਤ ਹੈਵੀ ਡਿਊਟੀ ਮਾਡਲ ਬਣਾਇਆ ਆਪਾਂ ਨੇ, ਪਾਪਾ ਹੀ ਆ ਇੱਕ ਤਰ੍ਹਾਂ ਦਾ।
ਲੈ ਲਵੇ ਆ ਇੱਕ ਵਾਰੀ ਚੈੱਕ ਕਰਾ ਦੇ, ਕਿੰਨੇ ਐਚਪੀ ਦੀ ਮੋਟਰ ਇਹਦੇ ਵਿੱਚ?
ਇਹਦੇ ਵਿੱਚ ਤਿੰਨ ਐਚ ਪੀ ਦੀ ਕਾਪਰ ਦੀ ਮੋਟਰ ਆ, ਹੈਵੀ ਡਿਊਟੀ ਪੂਰੀ।
ਕਾਪਰ ਦੀ ਮੋਟਰ ਤਿੰਨ ਐਚਪੀ, ਇੱਕ ਦੋ ਤਿੰਨ ਚਾਰ ਤੇ ਇੱਕ ਪੰਜਵੀਂ।
ਇਹ ਕੋਈ ਬੈਲਟ ਦੀ ਅੱਗੇ ਲੋਕ ਹੁੰਦਾ ਸੀ, ਬੈਲਟ ਵਾਲੇ ਮਾਡਲ ਹੁੰਦੇ ਸੀ, ਬੈਲਟਾਂ ਘਸ ਜਾਂਦੇ ਸੀ, ਕਦੇ ਪ੍ਰੈਸ਼ਰ ਘਟ ਗਿਆ, ਕਦੇ ਵੱਧ ਗਿਆ।
ਹਾਂ, ਓਕੇ,
ਹੁਣ ਉਹ ਚੀਜ਼ ਹੀ ਚੱਕਤੀ, ਇਹ ਕਪਲੀਨ ਵਾਲਾ ਬਣਾਤਾ ਆਪਾਂ ਨੇ, ਬਿਲਕੁਲ ਸੌਖੇ ਤਰੀਕੇ ਵਾਲਾ,
ਠੀਕ ਹੈ। ਬਾਕੀ ਰੋਡ ਨਾਲ ਰੋਡ ਦਾ ਟਾਇਰ ਲੱਗੇ ਹੋਏ ਨੇ, ਚੱਕ ਕਿਤੇ ਮਰਜ਼ੀ ਲੈ ਜਾਓ।
ਜਿੱਥੇ ਮਰਜ਼ੀ ਰੋੜ ਕੇ ਲੈ ਜਾਓ।
ਤੇ ਤਾਰ ਲੱਗੀ ਹੋਈ ਆ।
ਅੱਜ ਕੱਲ ਤੁਰਦਾ ਫਿਰਦਾ ਸਰਵਿਸ ਸਟੇਸ਼ਨ ਬਣਾ ਸਕਦੇ ਹੋ ਤੁਸੀਂ ਅੱਜ ਦੇ ਟਾਈਮ ਦੇ ਵਿੱਚ।
ਤੇ ਆ ਰਹੀ ਇਹਦੀ ਗੰਨ। ਇਹਦੇ ਪ੍ਰੈਸ਼ਰ ਦੀ ਗੱਲ ਕਰੋਗੇ ਤੇ ਇਧਰਲੇ ਪਾਸੇ ਆ ਦੇਖ ਲਓ, ਆ ਜਿਵੇਂ ਆਰੇ ਫੁੱਲ ਪਾਣੀ ਚਿੱਕੜ ਚੱਕੜ ਹੋਇਆ ਪਿਆ।
ਹਾਈਡ੍ਰੋਲਿਕ ਪਾਈਪ ਆ
ਧੋ ਤੂੰ ਵੀ ਲਿਆ ਕਰੋ ਗੱਡੀਆਂ ਕਦੇ।
ਭਰਾ ਯਾਰ, ਲੋਕਾਂ ਨੂੰ ਜ਼ਰੂਰ ਵੇਚੀ ਜਾਂਦੇ, ਆਪ ਨਹੀਂ ਧੋਂਦੇ ਅਸੀਂ।
ਦੱਬੀ ਬਟਨ ਦੱਬੀ ਵੀਰੇ, ਔਨ ਕਰੀ।
ਉਧਰ ਸੁੱਚ ਲਾਈ
ਲਾਇਓ ਤਾਰ, ਲਾਇਓ ਜੀ ਉਧਰਲੇ ਪਾਸੇ।
ਲਾਈ ਭਰਾ, ਚਲਾਈ।
ਲੈ ਬਾਈ,
ਉਹ ਵੀਰੇ ਰੰਗ ਲਾਏਗਾ, ਰੰਗ ਨਹੀਂ ਲੈਂਦਾ।
ਨਹੀਂ ਨਹੀਂ ਰੰਗ ਨਹੀਂ ਲੈਂਦਾ ਬਾਈ ਨਾ। ਆ ਲੈ ਬਾਈ, ਇੱਕ ਨੰਬਰ ਚੀਜ਼ ਆ ਬਾਈ ਇਹਦਾ।
ਵਾਹ ਜੀ ਵਾਹ,
ਲੈ, ਇਹਦਾ ਮਤਲਬ ਸ਼ੈਂਪੂ ਦੀ ਵੀ ਲੋੜ ਨਹੀਂ ਪੈਣੀ ਹਨਾ।
ਨਹੀਂ ਪੈਂਦੀ ਬਿਲਕੁਲ, ਕੱਪੜੇ ਦੀ ਵੀ ਲੋੜ ਨਹੀਂ, ਸ਼ੈਂਪੂ ਤਾਂ ਛੱਡੋ, ਕੱਪੜੇ ਦੀ ਵੀ ਲੋੜ ਨਹੀਂ।
ਆ ਲੈ
ਲਓ
ਚੱਕ ਬਾਈ, ਪੂਰੀ ਘੈਂਟ ਚੀਜ਼ ਆ ਮਿੱਤਰੋ।
ਪੂਰੀ ਪੂਰੀ।
ਇੱਥੇ ਪ੍ਰੈਸ਼ਰ ਨਹੀਂ। ਹੁਣ ਜੇ ਆਪਣਾ ਕੰਧਾਂ ਕੁੰਧਾਂ ਵੀ ਸਾਫ਼ ਕਰਨੀਆਂ ਨੇ ਇੱਕ ਵਾਰੀ, ਉਹ ਪੱਤੀ ਦਿੰਦੇ ਨੇ ਉੱਪਰਲੇ ਪਾਸੇ, ਤੇ ਕਰੋ ਬਾਈ ਚੈੱਕ, ਸਾਰੇ ਝੁੰਮਣ ਲਾਤੇ ਦੇਖ, ਐਡੀ ਦੂਰ ਤੱਕ ਪ੍ਰੈਸ਼ਰ ਹੈ। ਅੱਛਾ, ਰੇਟ ਇਹ ਹੋਲਸੇਲ 'ਚ ਦੇਣਾ ਆਪਾਂ ਨੇ ਵੀਰੇ, ਬਿਲਕੁਲ ਹੀ ਜਾਇਜ਼ ਰੇਟ 'ਚ।
ਰੇਟ ਬਿਲਕੁਲ ਘੱਟ ਦਵਾਂਗੇ ਆਪਾਂ ਇਹਦਾ। ਮਾਰਕੀਟ ਦੇ ਵਿੱਚ ਚਾਲੀ ਤੋਂ ਪੰਤਾਲੀ ਪੰਜਾਹ ਅਲੱਗ-ਅਲੱਗ, ਜਿਹੜਾ ਚੀਜ਼ ਕਰਦਾ ਉਹ ਲੱਗਦਾ ਰੇਟ ਲਾ ਦਿੰਦਾ ਵਾ।
ਹਾਂਜੀ,
ਤੁਹਾਨੂੰ ਅੱਜ ਤੱਕ ਦੇ ਰੇਟ ਆਪਾਂ ਨੇ ਨਾ ਕਦੇ ਪਹਿਲਾਂ ਵੱਧ ਦਿੱਤੇ, ਨਾ ਆਪਾਂ ਹੁਣ ਦੇਣਾ ਵਾ।
ਹੂੰ
ਇਹਦੇ ਨਾਲ ਆਪਾਂ ਫੋਮ ਬੋਟਲ ਵੀ ਨਾਲ ਫ੍ਰੀ ਦੇਣੀ ਹੈ, ਇਕੱਲੀ ਇਹ ਚੀਜ਼ ਨਹੀਂ, ਤੁਹਾਨੂੰ ਫੋਮ ਬੋਟਲ ਵੀ ਚਲਾ ਕੇ ਦਿਖਾਉਣਾ।
ਅੱਛਾ, ਆਹ ਪਈ ਜਾਣਾ, ਦਿਖਾਇਓ ਵੀਰੇ, ਚਲਾਏ ਚਲਾਏ ਦੋ ਯਾਰ।
ਇਹਦੇ ਵਿੱਚ ਇੱਕ ਚੀਜ਼, ਇੱਕ ਖਾਸੀਅਤ ਨਹੀਂ, ਬਹੁਤ ਖਾਸੀਅਤਾਂ ਨੇਗੀਆਂ।
ਇਹ ਬੋਟਲ ਵੀ ਕਮਰਸ਼ੀਅਲ ਆਣਾ, ਇਹ ਸਿੰਪਲ ਨਹੀਂ ਹੈਗੀ,
ਜੀ ਜੀ, ਕਮਰਸ਼ੀਅਲ ਫੋਮ ਬੋਟਲ ਆ, ਮਾਰਕੀਟ ਦੇ ਵਿੱਚ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਦੀ ਮਿਲਦੀ, ਆਪਾਂ ਇਹ ਬਿਲਕੁਲ ਫ੍ਰੀ ਦੇਣੀ ਹੈ ਬਿਲਕੁਲ।
ਫ੍ਰੀ ਦਵਾਂਗੇ। ਚਲਾਇਓ ਵੀਰੇ।
ਤੁਸੀਂ ਸ਼ੈਂਪੂ ਵਾਲੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ,
ਓਕੇ, ਓਹੋ ਹੋ ਹੋ, ਇਹਦਾ ਮੈਂ ਕਹਿੰਦਾ ਓਕੇ ਦੀ ਰਿਪੋਰਟ ਆ, ਕੰਮ ਪੂਰਾ ਲੋਟ ਆ।
ਨਜ਼ਾਰਾ ਹੀ ਲਿਆਤਾ
ਘਰੋਂ ਫੋਨ ਆ ਗਿਆ ਵੀਰੇ। ਤੇ ਆਹ ਚੈੱਕ ਕਰੋ ਬਾਈ, ਇੱਕ ਵਾਰੀ ਕਰੀ ਵੀਰੇ ਬੰਦ। ਆਹਾ ਹਾ, ਦੇਖੋ ਬਾਈ, ਮੈਂ ਕਹਿੰਦਾ ਕੌਣ ਕਹਿ ਦੂ ਇਹੋ ਜਿਹੀ ਫੋਮ ਕਿੱਥੋਂ ਮਿਲਦੀ ਹੈ, ਇੱਥੋਂ ਮਿਲਦੀ ਹੈ। ਤੇ ਹੁਣ ਗੱਲ ਕਰਦੇ ਆ ਰੇਟ ਦੀ। ਫੋਮ ਬੋਟਲ ਨਾਲ ਫ੍ਰੀ ਹੈ। ਆਹ ਵਾਸ਼ਰ ਤੁਹਾਡੇ ਸਾਹਮਣੇ ਹੈ। ਆਹ ਪ੍ਰੋਜੈਕਟ ਜਿਹੜਾ ਤੁਹਾਡੇ ਕੰਪਲੀਟ ਪਿਆ।
ਬਿਲਕੁਲ।
ਪੈਪ ਕਿੰਨੇ ਮੀਟਰ ਦੀ ਹੈ?
ਪੰਦਰਾਂ ਮੀਟਰ ਦਾ ਪੈਪ ਆ, ਮਤਲਬ ਪੰਜਾਹ ਫੁੱਟ ਪੂਰਾ ਬਿਲਕੁਲ।
ਪੰਜਾਹ ਫੁੱਟ ਪੈਪ ਹੋ ਗਿਆ, ਨਾਲ ਗੰਨ ਹੋ ਗਈ, ਨਾਲੇ ਆ ਚਾਰ ਨਿਊਜ਼ਲਾਂ ਹੋ ਗਈਆਂ।
ਤੇ ਸਭ ਤੋਂ ਵੱਡੀ ਚੀਜ਼ ਆਟੋ ਕੱਟ ਆ ਇਹ, ਨਾ ਤਾਂ ਬਿਜਲੀ ਖਰਾਬ ਹੋਵੇ ਨਾ ਪਾਣੀ ਖਰਾਬ ਹੋਵੇ।
ਆਟੋ ਕੱਟ ਹੈ। ਠੀਕ ਹੈ ਜੀ।
ਇਹ ਕਮਰਸ਼ੀਅਲ 'ਚ ਵੀ ਯੂਜ਼ ਲੈ ਸਕਦੇ ਹੋ, ਜਿਹਨੇ ਅੱਠ ਦਸ ਘੰਟੇ ਲਗਾਤਾਰ ਚਲਾਉਣਾ ਉੱਥੇ ਵੀ ਚੱਲਦਾ ਵਾ, ਤੇ ਜੇ ਕਿਸੇ ਵੀਰ ਭਰਾ ਨੇ ਘਰ ਵਾਸਤੇ ਲੈਣਾ ਤਾਂ ਘਰੇ ਵੀ ਯੂਜ਼ ਕਰ ਸਕਦਾ।
ਹਾਂਜੀ,
ਜਿਹੜਾ ਇਹਦਾ ਰੇਟ ਆ ਡਿਲੀਵਰੀ ਵੀ ਫ੍ਰੀ ਦੇਵਾਂਗੇ, ਬਿਲਕੁਲ ਸ਼ਗਨ ਪਵਾਵਾਂਗੇ ਪੂਰਾ ਪੂਰਾ ਸ਼ਗਨ।
ਕਿੰਨਾ ਜੀ? ਕਿੰਨਾ ਪਵਾ ਦੋ ਫਿਰ?
ਲੋਕ ਇਕਵੰਜਾ ਪਾਉਂਦੇ ਨੇ, ਕੋਈ ਇਕਤਾਲੀ ਪਾਉਂਦਾ, ਆਪਾਂ ਇਕੱਤੀ ਹਜ਼ਾਰ ਪਵਾਵਾਂਗੇ
ਹਾਂ, ਇਕੱਤੀ ਹਜ਼ਾਰ ਦੇ ਵਿੱਚ ਪਹੁੰਚ ਹੈ।
ਪੂਰੀ।
ਕਾਪਰ ਦੀ ਮੋਟਰ ਹੈ, ਤਿੰਨ ਐਚ ਪੀ ਦੀ, ਪੰਪ ਦੀ ਤੁਹਾਨੂੰ ਕਪੈਸਿਟੀ ਚੈੱਕ ਕਰਵਾਤੀ।
ਬਿਲਕੁਲ
ਉਰੇ ਆ ਜਿਓ, ਕਿਸੇ ਨੇ ਮੰਗਵਾਉਣਾ ਪਹੁੰਚਦਾ ਵੈਸੇ ਫ੍ਰੀ ਹੈ, ਕੋਈ ਚੱਕਰ ਨਹੀਂ। ਤੁਹਾਡੇ ਘਰੇ ਬਹਿ ਕੇ ਵੀ ਆਹ ਸਾਰਾ ਸਮਾਨ ਪਹੁੰਚ ਜੂਗਾ, ਜ਼ਿੰਮੇਵਾਰੀ ਫੁੱਲ ਹੈ, ਹਨਾ।
ਬਿਲਕੁਲ,
ਵਾਰੰਟੀ ਕਿੰਨੇ ਟਾਈਮ ਦੇਵਾਂਗੇ ਆਪਾਂ ਇਹਦੀ?
ਛੇ ਮਹੀਨੇ ਦੀ ਪੂਰੀ ਹੈ।
ਛੇ ਮਹੀਨੇ ਦੀ ਫੁੱਲ ਵਾਰੰਟੀ ਦੇ ਨਾਲ।
ਪੈਕਿੰਗ ਵੀ ਤੁਹਾਨੂੰ ਪੂਰੀ ਹੈਵੀ ਡਿਊਟੀ ਪੇਟੀ ਦਿਖਾ ਦਿਓ ਵੀਰੇ ਨੂੰ, ਕਲੇ ਮਾੜਾ ਮੋਟਾ ਕੰਮ ਨਹੀਂ ਹੈਗਾ ਪੂਰਾ।
ਅੱਛਾ, ਇਹ ਏਸੀ ਦਾ ਡੱਬਾ ਹੈ।
ਆ ਦੇਖ ਸਕਦੇ ਹੋ ਤੁਸੀਂ, ਸਾਈਡ ਤੇ ਦਿਖਾ ਸਕਦੇ ਹੋ, ਪੂਰਾ ਐਨ ਬੰਦ ਕਰਕੇ ਤਰੀਕੇ ਨਾਲ ਪੈਕ ਕਰਕੇ ਭੇਜਾਂਗੇ।
ਲਾ ਬਈ, ਚੱਲ ਰਿਹਾ ਭਰਾ ਦਾ ਸਕਰੀਨ ਤੇ ਨੰਬਰ, ਨਾਲੇ ਚੱਲ ਰਿਹਾ ਐਡਰੈਸ। ਬਾਕੀ ਹੋਰ ਬਹੁਤ ਸਾਰੇ ਮਾਡਲ ਹੈ, ਇਸ ਤੋਂ ਸਸਤਾ ਵੀ ਲੈਣਾ ਹੈ ਤਾਂ ਪੈਂਤੀ ਸੌ ਤੋਂ ਸ਼ੁਰੂ ਹੁੰਦੇ ਨੇ ਬਈ, ਮੈਂ ਦੱਸ ਦਿੰਦਾ।
ਜੀ ਜੀ, ਮਤਲਬ ਪੈਂਤੀ ਸੌ ਤੋਂ ਸ਼ੁਰੂ ਹੋ ਜਾਂਦਾ ਆਪਾਂ।
ਤੇ ਸਕਰੀਨ ਤੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਹੇ। ਕਿਸੇ ਪੁਰਾਣਾ ਆਪਣੇ ਕਿਸੇ ਵੀ ਮਤਲਬ ਹੋਰ ਵੀ ਬਹੁਤ ਸਾਰੇ ਇਹਦੇ ਵਿੱਚ ਮਾਡਲ ਅਵੇਲੇਬਲ ਨੇਗੇ।
ਜੀ
ਕਿਸੇ ਨੇ ਸਿੰਗਲ ਵੀ ਲੈਣਾ ਉਹ ਵੀ ਮਿਲ ਜੂ। ਅੰਦਰ ਦਿਖਾ ਦਿੰਦੇ ਆਪਾਂ ਦੁਕਾਨ, ਹਨਾ।
ਆਜੋ ਆਜੋ, ਜ਼ਰੂਰ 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 ਜ਼ਰੂਰ, ਆਜੋ
ਅੰਦਰ ਮਾਡਲ ਪਏ ਨੇ ਆਪਣੇ, ਉਹ ਦਿਖਾਏ ਦਿੰਦੇ ਆ। ਭਰਾ ਹੋਰੀ ਕਹਿਣਗੇ ਯਾਰ ਦਿਖਾ ਦਿਓ, ਹਨਾ, ਲੱਗਿਆ ਹੱਥ ਹੁਣ ਗੱਲਾਂ ਦਾ ਕਰ ਰਹੇ ਹੋ। ਲੈ ਗੇਟ ਖੋਲ ਕੇ ਅੰਦਰਲੇ ਪਾਸੇ ਆ ਜਾ।
ਆਜੋ।
ਆ ਸਪਰੇਅ ਵਾਲੇ ਢੋਲੀਆਂ ਵੀ ਦਿਖਾਈ ਦਿੰਦੇ ਅੱਜ ਆਪਾਂ।
ਜੀ ਜੀ ਜੀ, ਸਾਰਾ ਕੁਝ ਆਪਣੇ ਕੋਲੇ
ਲਓ ਬਾਈ, ਗਰਮੀ ਮਿੱਤਰੋ ਅੱਜ ਬਹੁਤ ਜ਼ਿਆਦਾ ਹੋ ਰਹੀ ਹੈ।
ਬਹੁਤ ਜ਼ਿਆਦਾ।
ਆਹ ਵਾਧੂ ਮਾਡਲ ਪਏ ਨੇ, ਕਿਸੇ ਨੇ ਆ ਵੀ ਲੈਣੇ ਨੇ ਆਪਣੇ ਟਰੈਕਟਰ ਵਾਲੇ, ਇਹ ਵੀ ਹੋਲਸੇਲ 'ਚ ਮਿਲ ਜਾਣਗੇ।
ਕਾਊਂਟਰ ਕਲੀਅਰ ਕਰ ਦਿਓ, ਸਾਰਾ ਕੁਝ ਮਿਲ ਜਾਊਗਾ ਹੋਲਸੇਲ ਰੇਟ ਤੇ।
ਇਹ ਆਪਣੇ ਕਿੰਨੇ ਤੋਂ ਸਟਾਰਟਿੰਗ ਹੋ ਜਾਂਦੇ ਨੇ ਆਹ ਵਾਲੇ ਪੰਪ? ਸਟਾਰਟਿੰਗ ਪੰਤਾਲੀ ਸੌ ਤੋਂ ਸਟਾਰਟਿੰਗ ਹੋ ਜਾਂਦੀ ਹੈ ਆਹ ਵਾਲੇ ਪੰਪਾਂ ਦੀ।
ਇਹ ਆਪਾਂ ਪੰਤਾਲੀ ਸੌ ਤੋਂ ਸਟਾਰਟ ਕਰ ਦਿੰਦੇ ਹਾਂ, ਪੰਤਾਲੀ ਸੌ। ਬਿਲਕੁਲ
ਅਲੱਗ-ਅਲੱਗ ਮਾਡਲ, ਅਲੱਗ-ਅਲੱਗ ਰੇਟ, ਅਲੱਗ-ਅਲੱਗ ਸਾਈਜ਼।
ਜੀ ਜੀ,
ਕਿਸੇ ਨੇ ਬਿਜਲੀ ਵਾਲਾ ਸਿਸਟਮ ਹੀ ਨਹੀਂ ਖਤਮ ਕਰਨਾ ਤਾਂ ਇੰਜਨ ਵਾਲਾ ਹੀ ਮਿਲ ਜੇ, ਇੰਜਨ ਵਾਲਾ ਮਿਲ।
ਤਾਂ ਇੰਜਨ ਵਾਲਾ ਸਿਸਟਮ ਵੀ ਹੈਗਾ ਵਾ, ਜੇ ਕਿਸੇ ਨੂੰ ਬਿਜਲੀ ਦੀ ਦਿੱਕਤ ਆ ਤਾਂ ਇੰਜਨ ਵਾਲਾ ਵੀ ਆਪਾਂ ਪੰਪ ਵਾਸ਼ਿੰਗ ਵਾਲਾ ਦਿੰਨੇ ਆ।
ਤੇ ਇਹ ਵੀ ਦੱਸ ਦਿਓ ਜੀ ਹੁਣ ਹੁਣ ਇਹਦੇ ਵਿੱਚ।
ਇਹ ਆਪਣੇ ਸਪਰੇਅ ਪੰਪ ਆ ਜਾਂਦੇ ਨੇ, ਇਹ ਪੰਪ ਆਪਣੇ ਕੋਲੇ ਪੈਂਹਠ ਸੌ ਤੋਂ ਸਟਾਰਟ ਹੋ ਜਾਂਦਾ ਵਾ, ਚੌਦਾਂ ਪੰਦਰਾਂ ਹਜ਼ਾਰ ਦੀ ਰੇਂਜ ਤੱਕ ਚਲੇ ਜਾਂਦਾ।
ਠੀਕ ਹੈ, ਉਹ ਅਲੱਗ-ਅਲੱਗ ਹੁੰਦੇ ਨੇ, ਕੋਈ
ਜੀ ਜੀ, ਜਿਹੋ ਜਿਹੀ ਕੁਆਲਿਟੀ ਲਓਗੇ ਉਹ ਜਿਹਾ ਰੇਟ ਆ।
ਟੂ ਸਟ੍ਰੋਕ ਤੇ ਫੋਰ ਸਟ੍ਰੋਕ ਦੋਨੇ ਹੀ ਮਿਲ ਜਾਣੇ, ਕੋਈ ਚੱਕਰ।
ਫੋਰ ਸਟ੍ਰੋਕ ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਪੰਪ ਹੁੰਦੇ ਸੀ ਚਾਲੀ ਸੀਸੀ ਤੱਕ, ਹੁਣ ਆਪਣੇ ਕੋਲੇ ਜਿਹੜੇ ਮਾਡਲ ਆਪਾਂ ਤਿਆਰ ਕੀਤੇ ਨੇ ਪੰਜਾਹ ਸੀਸੀ ਤੇ ਸੱਤਰ ਸੀਸੀ 'ਚ ਤਿਆਰ ਕੀਤੇ ਨੇਗੇ।
ਠੀਕ ਹੈ ਜੀ,
ਇੰਜਣ ਦੀ ਪਾਵਰ ਵਧਾਤੀ ਹੈ ਤੇ ਉਹਦੇ ਨਾਲ ਪ੍ਰੈਸ਼ਰ ਵੀ ਵੱਧ ਗਿਆ ਵਾ।
ਓਕੇ, ਠੀਕ ਹੈ।
ਜੀ,
ਲਓ ਬਈ, ਆਹ ਵੀ ਮਿਲ ਜਾਣਗੇ ਤੁਹਾਨੂੰ ਸਾਰੇ। ਬਾਕੀ ਨਵੀਂ ਨਵੀਂ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ ਇਹਦੇ ਨਾਲ ਦੇ। ਕਟਰ ਕੁਟਰ ਜੇ ਕਿਸੇ ਵੀਰ ਭਾਈ ਨੇ ਲੈਣੇ ਨੇ, ਆਹ ਮਿਲ ਜਾਣਗੇ ਨਿੱਕੇ ਨਿੱਕੇ, ਹਨਾ।
ਇਹ ਵੀ ਟਾਹਣੇ ਕੱਟਣ ਵਾਸਤੇ ਆ ਜੀ।
ਮਤਲਬ ਸਮਾਨ ਇਹਨਾਂ ਕੋਲ ਆਲਮੋਸਟ ਬਹੁਤ ਸਾਰੇ ਹੀ ਆ। ਸਕਰੀਨ ਤੇ ਨੰਬਰ।
ਜਿਵੇਂ ਆ ਡੀਜ਼ਲ ਪੰਪ ਆ ਗਏ, ਸਪਰੇਅ ਪੇਂਟ ਕਰਨਾ ਕਿ ਕਿਸੇ ਨੇ ਵਿਚਾਰੇ ਵੀਰ ਭਰਾ ਨੇ, ਜ਼ਿਮੀਂਦਾਰ ਭਰਾ ਨੇ ਘਰੇ ਪੇਂਟ ਕਰਨ ਵਰਤਣੀ ਆ, ਆਪਾਂ ਪੇਂਟ ਕਰਨ ਵੀ ਦਿੰਨੇ ਆ।
ਹਾਂ, ਓਕੇ।
ਤੇ ਸਪਰੇਅ ਟਰਾਲੀਆਂ ਨੂੰ ਰੰਗ ਕਰਨਾ ਜਾਂ ਸੰਦਾਂ ਨੂੰ, ਆਪਣੇ ਰੂਟਾਵੀਟਰ ਨੂੰ ਰੰਗ ਕਰਨਾ ਤਾਂ ਘਰੇ ਹੀ ਕਰ ਸਕਦਾ, ਬਾਹਰ ਪੈਸੇ ਲਾਉਣ ਦੀ ਲੋੜ ਵੀਰੇ ਹਵਾ ਦੀ ਲੋੜ ਹੀ ਨਹੀਂ, ਸਿੱਧਾ ਪਲੱਗ ਲੱਗਦਾ ਵਾ, ਰੰਗ ਪਾਓ ਤੇ।
ਇਹ ਤਾਂ ਫਿਰ ਹਵਾ ਹਵਾ ਦੀ ਲੋੜ ਪੈਂਦੀ ਉਹ ਚ। ਇਹਨੂੰ ਕੱਢ ਕੇ ਦਿਖਾਓ ਇੱਕ ਵਾਰੀ।
ਜ਼ਰੂਰ ਜ਼ਰੂਰ ਜ਼ਰੂਰ
ਆਹ ਤਾਂ ਯਾਰ ਬੜੀ ਘੈਂਟ ਚੀਜ਼ ਆ ਫਿਰ ਤਾਂ, ਹੈ
ਜੀ ਜੀ ਜੀ, ਹਲੋ ਬਸ ਕੰਟਰੋਲਰ ਲੱਗਿਆ ਹੁੰਦਾ ਆ, ਇਹਦੀ ਕੁੱਪੀ ਆ, ਆ ਪਲੱਗ ਲੱਗਣਾ ਇਹਦੇ ਵਿੱਚ, ਮੋਟਰ ਆ ਕਾਪਰ ਦੀ ਮੋਟਰ ਇਹਦੇ ਵਿੱਚ, ਛੇ ਮਹੀਨੇ ਦੀ ਦੀ ਗਾਰੰਟੀ ਆ।
ਤਾਂ ਸਿੱਧਾ ਬਿਜਲੀ ਤੇ ਚੱਲੂ।
ਆਹ ਪਲੱਗ ਲਾਉਣਾ, ਇੱਥੇ ਰੰਗ ਪਾਉਣਾ, ਬਾਹ ਬਟਨ, ਆਹ ਬਟਨ ਆ, ਸਪਰੇਅ ਪੇਂਟ ਮਾਰਦਾ।
ਠੀਕ ਹੈ, ਸਿੱਧਾ ਹੀ ਸਿੱਧੀ ਮਾਰੀ ਚੱਲੋ। ਅੱਛਾ, ਸਪਰੇਅ ਪੇਂਟ ਮਾਰਦਾ ਹਨਾ।
ਬਹੁਤ ਹੈਵੀ ਡਿਊਟੀ ਕੁਆਲਿਟੀ ਦੀ ਆ, ਐਡਰਿਕ ਕੰਪਨੀ ਦੀ ਆ, ਛੇ ਮਹੀਨੇ ਦੀ ਦੀ ਗਾਰੰਟੀ ਆ।
ਕਿੰਨੇ ਦੇ ਦਾਂਗੇ ਇਹ ਵਾਲਾ?
ਇਹ ਜੇ ਕਿਸੇ ਵੀਰ ਭਰਾ ਨੇ ਮੰਗਾਉਣਾ ਆਪਾਂ ਅਠਾਰਾਂ ਸੌ ਰੁਪਏ ਦੇ ਵਿੱਚ ਦੇ ਦਾਂਗੇ।
ਅਠਾਰਾਂ ਸੌ ਰੁਪਏ ਦੇ ਵਿੱਚ ਮਿਲ ਜੂਗਾ ਬਈ।
ਬਿਲਕੁਲ
ਆਹ ਪੇਂਟ ਕਰਨ ਵਾਲਾ ਸਿਸਟਮ ਇੱਕ ਆਹ ਆਪਣੇ ਕੋਲ blower plus vacuum ਦੋਨੋਂ ਕੰਮ ਕਰੂਗਾ ਵਾਲਾ ਜੁਗਾੜ ਜਾ, ਕਿਉਂਕਿ ਆਪਾਂ
ਬਿਲਕੁਲ, blower plus vacuum, ਬਿਲਕੁਲ। ਇਹ ਟੂ ਇਨ ਵਨ ਆ, ਅੱਜ ਦੇ ਟਾਈਮ ਦੇ ਵਿੱਚ ਬਹੁਤ ਲੋੜ ਹੈ ਇਹਦੀ।
ਹੂੰ ਜਿੰਨਾ ਭਰਾਵਾਂ ਕੋਲ ਗੱਡੀਆਂ ਗੁੱਡੀਆਂ ਨੇ ਨਾ,
ਜਿਵੇਂ ਹੁਣ ਜਿਵੇਂ ਹੁਣ ਕਾਂ ਜੀਰੀ ਚੱਲਦੀ ਹੈ, ਝੋਨੇ ਤੇ ਟਰੈਕਟਰ ਲਿਬੜ ਜਾਂਦੇ ਨੇ, ਮਿੱਟੀ ਬਹੁਤ ਚੜ ਜਾਂਦੀ ਹੈ, ਉੱਥੇ ਬਹੁਤ ਵਧੀਆ ਕੰਮ ਕਰਦਾ ਵਾ।
ਹੂੰ ਉੱਥੇ ਤਾਂ ਇਹ ਕੰਮ ਕਰੂਗਾ।
ਇਹ ਲੌਕ ਹੁੰਦੇ ਨੇ ਜੀ, ਖਿੱਚ ਲਓ,
ਲੈ ਬਾਈ, ਇਹਦੀ ਇਹਦੀ ਤਾ ਇਹਦੀ ਤਾਰ ਪਾਇਓ, ਤਾਰ ਪਾਇਓ ਇਹਦੀ ਇੱਕ ਵਾਰੀ।
ਹੱਥ ਕੈੜਾ ਜਿਹਾ ਹੀ ਪਾਉਣਾ ਪੈਂਦਾ ਇਹਨੂੰ। ਤਾਰ ਪਾਈ ਪੁੱਤੇ ਦੀ ਬੋਰਡ ਦੇ, ਆ ਲਓ।
ਹੁਣ ਤਾਂ ਇਹ ਬਣ ਗਿਆ ਮਿੱਤਰੋ ਬਲੋਰ।
ਹਾਂਜੀ,
ਉਹ ਤੇਰੀ, ਇੱਕ ਮਿੰਟ, ਇਹਨੂੰ ਉਡਾ ਕੇ ਦਿਖਾਉਂਦੇ ਆਪਾਂ।
ਆ ਲਓ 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 ਹਾਂ
ਜਿਵੇਂ ਆਹ ਚੀਜ਼ ਹੈ, ਹਵਾ ਤੁਹਾਨੂੰ ਦਿਖਾਨਾ ਮੈਂ। ਆਹ ਦੇਖ ਲਓ ਹੁਣ ਕਿੰਨੀ ਕੁ ਮਾਰੂਗਾ।
ਲਓ, ਤੁਸੀਂ ਆ ਉਰੇ ਕੁਛ ਰੱਖ ਲਓ, ਮੇਰੇ ਹਿਸਾਬ ਨਾਲ ਤੁਹਾਨੂੰ ਪਤਾ ਹੀ ਲੱਗ ਜਾਏਗਾ ਹੋਣੀ
ਹੁਣ ਤਾਂ ਇਹ ਬਣ ਗਿਆ ਬਲੋਰ ਨਾ। ਉਹ ਵੀ ਵੈਸੇ ਬਹੁਤ ਹਵਾ ਯਾਰ, ਉਹੀ ਪਤਾ ਲੱਗ ਰਿਹਾ ਇਹਦਾ।
ਬਹੁਤ ਜ਼ਿਆਦਾ। ਇਹ ਕਾਪਰ ਦੇ ਵਿੱਚ ਹੈ
ਤੇ ਉਸ ਤੋਂ ਬਾਅਦ ਇਹ ਬਣਾਉਣਾ ਹੋਵੇ ਆਪਾਂ ਨੇ ਵੈਕਿਊਮ, ਤਾਂ ਆਹ ਲਾਓ ਇਹਦੇ ਕੱਪੜਾ ਜਾ
ਵੈਕਿਊਮ, ਇਹਦੇ ਵਿੱਚ ਮਿੱਟੀ ਸਾਰੀ ਇਹਦੇ ਵਿੱਚ ਇਕੱਠੀ ਹੁੰਦੀ ਹੈ। ਤੁਹਾਨੂੰ ਮਿੱਟੀ ਵੀ ਚੱਕ ਕੇ ਦਿਖਾਉਣੇ ਆ, ਡੈਮੋ ਦਿੰਨੇ ਆ। ਆ ਲਓ, ਇਹ ਲੱਗ ਜਾਣਾ ਇਹਦੇ ਇੱਧਰ। ਲਓ ਹੁਣ ਆ ਦੇਖੋ, ਆਪਾਂ ਮੇਰੇ ਹਿਸਾਬ ਨਾਲ ਮਿੱਟੀ ਮੁੱਟੀ ਆਪਾਂ ਉਰੀ ਆ ਦੇਖੋ, ਆ ਜਾਓ ਤੁਹਾਨੂੰ ਡੈਮੋ ਦਿੰਨੇ ਆ।
ਆ ਲਾ ਜਾ
ਵੈਕਿਊਮ ਪਲੱਸ ਬਲੋਰ,
ਨਾ, ਆ ਵੀ ਚੱਕ ਦੂਗਾ ਤਾਂ ਕੋਈ ਚੱਕ ਦੇ ਵੀਰੇ।
ਆ ਦੇਖੋ, ਲਓ ਜੀ, ਤੁਹਾਨੂੰ ਮਿੱਟੀ ਦੀਂਦੀ ਹੈ ਕਿਤੇ? ਲਓ ਜੀ, ਲਓ ਆਹ ਦੇਖ ਸਕਦੇ ਹੋ। ਦੁਬਾਰਾ ਇੱਕ ਵਾਰੀ ਭਰਾ ਕਹਿੰਦਾ ਚੈੱਕ ਕਰਾਉਣਾ, ਮਿੱਟੀ ਦੇਖ ਲਓ। ਲਓ ਲਓ ਜੀ, ਪੂਰੀ ਸਾਫ਼
ਅੱਛਾ, ਥੈਲੀ ਦੇ ਵਿੱਚ ਮਿੱਟੀ ਆ ਗਈ ਹਨਾ।
ਸਾਰੀ ਸਾਰੀ।
ਲੈ ਬਾਈ,
ਜੇ ਕਿਸੇ ਭਰਾ ਨੇ ਗੱਡੀ ਵੀ ਸਾਫ਼ ਕਰਨੀ ਆ, ਉਹਦੇ ਵਾਸਤੇ ਵੀ ਬਹੁਤ ਵਧੀਆ ਫਾਇਦੇਮੰਦ।
ਲਓ ਬਾਈ, ਇਹਦੇ ਵਿੱਚ ਆ ਗਈ ਸਾਰੀ ਮਿੱਟੀ ਜੀ।
ਇਹ ਨਾ ਇੱਕ ਨਹੀਂ ਨਿਕਲਦੀ ਇਹ, ਐਂ ਤਾਂ ਫਿਰ ਕੰਮ ਖਰਾਬ ਹੋ ਜੂ।
ਅੱਛਾ, ਫਿਲਟਰ ਲੱਗਿਆ ਹੋਇਆ ਕਿਹਦੇ ਮੂਹਰੇ?
ਫਿਲਟਰ ਲੱਗੇ ਹੋਏ ਆ। ਆਹ ਦੇਖੋ, ਆਹ ਜਾਲੀ 'ਚ ਕੱਢਣੀ ਆਪਾਂ, ਆਹ ਜਿੱਪ ਲਾਈ ਹੋਈ ਆ ਗੀਜੇ ਵਾਂਗ ਜਿਵੇਂ ਆਹ ਪਈ ਆ।
ਓਕੇ, ਠੀਕ ਹੈ। ਆ ਵੀ ਘੈਂਟ ਕੰਮ ਹੈ। ਆਹ ਪਿਆ ਸਾਰੀ ਮਿੱਟੀ ਬਾਈ,
ਆਹ ਲਓ, ਦੇਖ ਸਕਦੇ ਹੋ,
ਚੱਕ। ਲਓ ਬਈ, ਆਹ ਕਿੰਨੇ ਦੇ ਦਾਂਗੇ ਆਪਾਂ?
ਠੀਕ ਹੈ। ਇਹ ਆਪਾਂ ਬਹੁਤ ਘੱਟ ਰੇਟ ਮਾਰਕੀਟ ਦੇ ਵਿੱਚ ਪੱਚੀ ਸੌ ਤਿੰਨ ਹਜ਼ਾਰ ਦਾ ਵਿਕਦਾ ਵਾ।
ਹੂੰ
ਇਹ two in one vacuum blower plus vacuum ਹੈ। ਇਹ ਸਿਰਫ ਆਪਾਂ ਉੱਨੀ ਸੌ ਨੜਿਨਵੇਂ ਰੁਪਏ ਦੇ ਵਿੱਚ ਡਿਲੀਵਰੀ ਵੀ ਫ੍ਰੀ ਦੇ ਦਾਂਗੇ।
ਲਓ ਜੀ, ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਕਿਸੇ ਤਰ੍ਹਾਂ ਦਾ ਕੋਈ ਹੋਰ ਵੀ ਸਮਾਨ ਲੈਣਾ ਹੈ, ਬਹੁਤ ਕੁਝ ਹੈ, ਠੀਕ ਹੈ।
ਬਹੁਤ ਕੁਛ ਆ,
ਛੋਟੇ ਛੋਟੇ ਐਗਰੀਕਲਚਰ ਇੰਪਲੀਮੈਂਟ ਵੀ ਲੈਣੇ ਨੇਗੇ, ਛੋਟੇ ਛੋਟੇ ਰੋਟਾਵੀਟਰ, ਛੋਟੇ ਗਰਾਸ ਕਟਰ, ਵੱਡੇ ਸਪਰੇਅ ਵਾਲੀਆਂ ਢੋਲੀਆਂ, ਉਹ ਬੂਮ ਵਾਲੇ ਸਿਸਟਮ, ਜੋ ਮਰਜ਼ੀ ਲੈ ਲਿਓ, ਠੀਕ ਹੈ।
ਜੋ ਮਰਜ਼ੀ ਆਲ ਜੋ ਮਰਜ਼ੀ ਲੈ ਲਓ, ਖੇਤੀਬਾੜੀ ਤੇ ਗਾਰਡਨ ਟੂਲ ਜੋ ਮਰਜ਼ੀ ਲੈ ਲਓ।
ਸਕਰੀਨ ਤੇ ਨੰਬਰ, ਜੋ ਮਰਜ਼ੀ ਲੈ ਲਓ, ਸਕਰੀਨ ਤੇ ਚੱਲ ਰਿਹਾ ਨੰਬਰ ਭਰਾ ਦਾ, ਬਾਕੀ ਦਿੱਤੇ ਨੰਬਰ ਤੇ ਕਰ ਲਿਓ ਕੰਟੈਕਟ। ਬਾਕੀ ਚੱਲ ਰਿਹਾ ਐਡਰੈਸ ਕਰ ਲਿਓ ਜੀ ਵਿਜ਼ਿਟ। ਬਾਕੀ ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰ ਦਿਓ ਬਾਈ।
ਸਤਿ ਸ਼੍ਰੀ ਅਕਾਲ ਜੀ।